ਉੱਠ ਕੇ ਬੈਠ। ਇੱਕ ਇਨਸਾਨ ਜਾਨਵਰ ਤੋਂ ਵੀ ਬਦਤਰ ਜ਼ਿੰਦਗੀ ਜਿਉ ਰਿਹਾ, ਜਾਨਵਰ ਤੋਂ ਵੀ ਬਦਤਰ। ਸਾਰੀ ਸਕਿਨ ਗਲੀ ਪਈ ਆ ਖਾਜ ਪੈ ਪੈ ਕੇ, ਕਿਵੇਂ ਜ਼ਖਮ ਹੋਏ ਪਏ ਆ। ਬਾਪੂ, ਆ ਲੈਟਰੀਨ ਵਿੱਚੇ ਹੀ ਹੋਈ ਆ, ਜਿਵੇਂ ਸਾਰੀ ਟੱਟੀ ਹੋਈ, ਸਮੈਲ ਕਿੰਨੀ ਗੰਦੀ ਮਾਰਦੀ ਆ।
ਉਹਦਾ ਭਰਾ ਬਹੁਤ ਸ਼ਾਹੂਕਾਰ ਹੈ, ਕਰੋੜਪਤੀ ਹੈ, ਪਰ ਹੁਣ ਪਤਾ ਨਹੀਂ ਘਰ 'ਚ ਕਈ ਗੱਲਾਂ ਹੁੰਦੀਆਂ, ਕਿੱਦਾਂ ਦੇ ਹਾਲਾਤ, ਇਹਦੀਆਂ ਆਦਤਾਂ ਮਾੜੀਆਂ ਸੀ।
ਹੁਣ ਜਿੰਨਾ ਟਾਈਮ ਤਾਂ ਹੱਡ ਪੈਰ ਚੱਲਦੇ ਸੀ, ਸ਼ਰਾਬ ਪੀ ਗਿਆ, ਚੱਲੀ ਜਾਂਦਾ ਸੀ। ਹੁਣ ਇੱਕ ਮਹੀਨੇ ਤੋਂ ਇੱਥੇ ਪਿਆ ਨਰਕ ਵਰਗੇ ਹਾਲਾਤਾਂ ਦੇ ਵਿੱਚ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਗਲਤੀਆਂ ਇਨਸਾਨ ਕਰਦਾ ਰਹਿੰਦਾ, ਗਲਤੀਆਂ ਦਾ ਪੁਤਲਾ। ਪਰ ਸਾਡਾ ਫਰਜ਼ ਹੈ, ਜੇ ਅਸੀਂ ਇਨਸਾਨ ਆ ਤਾਂ ਇਨਸਾਨੀਅਤ ਵੀ ਸਾਡੇ ਅੰਦਰ ਹੋਣੀ ਚਾਹੀਦੀ ਹੈ।
ਤੇ ਕੋਈ ਅੱਗੇ ਪਿੱਛੇ ਹੈ ਨਹੀਂ ਤੁਹਾਡਾ?
ਹੈਗਾ।
ਕੌਣ?
ਇੱਥੇ ਕੋਠੀਆਂ ਤਿੰਨ।
ਹੈਂ?
ਤਿੰਨ ਕੋਠੀਆਂ।
ਤਿੰਨ ਕੋਠੀਆਂ ਵਾ?
ਆਹ, ਕਰੋੜ ਕਰੋੜ ਰੁਪਏ ਦੀ।
ਅੱਛਾ।
ਆਹੋ, ਰੱਖਦੇ ਨਹੀਂ।
ਤੇ ਬੱਚੇ ਕਿੰਨੇ ਆ?
ਮੇਰਾ ਹੀ ਨਹੀਂ।
ਹੈਂ?
ਮੇਰਾ ਬੱਚਾ ਨਹੀਂ ਹੈ।
ਤੇ ਫਿਰ ਜੇ ਕੋਠੀਆਂ, ਫਿਰ ਉਹ ਕਿਹਦੇ ਕੋਲੇ ਆ?
ਉਹਨਾਂ ਕੋਲ।
ਕਿਹਨਾਂ ਕੋਲੇ? ਕਿਹਨਾਂ ਕੋਲੇ ਕੋਠੀ?
ਭਰਾ ਕੋਲ।
ਭਰਾ ਕੋਲੇ। ਤੇ ਵਿਆਹ ਹੋਇਆ ਨਹੀਂ ਤੁਹਾਡਾ?
ਪਾਪਾ, ਓ ਇਧਰ ਉੱਠ।
ਮੈਂ ਬਹੁਤ ਬਿਮਾਰ ਆ ਪੁੱਤਰ।
ਹਾਂ, ਕੀ ਹੋਇਆ ਤੈਨੂੰ?
ਕੀ ਹੋਇਆ ਕੀ ਆ? ਹੈਂ? ਹਸਪਤਾਲ ਦਾਖਲ ਕਰਾ ਦਈਏ ਤੈਨੂੰ? ਹਸਪਤਾਲ ਕਰਾ ਦਈਏ? ਪੁੱਛੀ, ਹਸਪਤਾਲ ਕਰਾ ਦਈਏ?
ਜਗਦੀਸ਼।
ਹਾਂਜੀ।
ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਇੱਥੇ ਹੀ।
ਪਰਿਵਾਰ 'ਚ ਕੌਣ ਕੌਣ ਹੋਰ?
ਹੋਰ ਕੋਈ ਨਹੀਂ।
ਹੈਂ?
ਹੋਰ ਕੋਈ ਨਹੀਂ।
ਵਿਆਹ ਵੂ ਨਹੀਂ ਕਰਾਇਆ?
ਨਹੀਂ।
ਹੁਣ ਕੱਪੜੇ ਪਾਏ ਨਹੀਂ ਹੋਏ? ਹੈਂ?
ਨਹੀਂ।
ਕੀ ਨਾਮ ਤੇਰੇ ਬਾਪੂ?
ਕੇਵਲ ਸਰੂਪ।
ਹੈਂ?
ਕੇਵਲ ਸਰੂਪ।
ਕੇਵਲ ਸੂਦ?
ਕੇਵਲ ਸਰੂਪ।
ਕੇਵਲ ਸਰੂਪ।
ਸਰੂਪ।
ਭਾਈ, ਦਮੋਰੀਆ ਪੁਲ, ਗੋਲ ਮਾਰਕੀਟ, ਬੜੇ ਦਿਨ ਹੋ ਗਏ ਆ ਜੀ, ਆ ਬਜ਼ੁਰਗ ਨੇ ਘਰੋਂ ਕੱਢੇ ਹੋਏ ਆ ਜੀ। ਕੱਢੇ ਵੀ ਪਤਾ ਨਹੀਂ ਵਿਚਾਰੇ ਆਪ ਹੀ। ਇੱਥੇ ਚੰਦਰ ਨਗਰ ਘਰ ਬਾਈ ਇਹਨਾਂ ਦਾ, ਦੋ ਭਰਾ ਵਾ ਤੇ ਇਹਨਾਂ ਦਾ ਜੀ ਦੇਖੋ ਮਾੜਾ ਜਿਹਾ, ਕੋਈ ਹੈ ਨਹੀਂ, ਖਾ ਪੀ ਵੀ ਨਹੀਂ ਰਹੇ, 10-12 ਦਿਨ ਹੋ ਗਏ ਆ ਜੀ।
ਬਾਪੂ, ਬਾਪੂ ਜੀ, ਬਾਪੂ ਜੀ।
ਹਾਂ।
ਕੀ ਨਾਮ ਆ ਤੁਹਾਡਾ? ਹੈਂ?
ਹਾਂ।
ਕੀ ਨਾਮ ਆ ਤੁਹਾਡਾ?
ਜਗਜੀਤ।
ਜਗਜੀਤ ਕੀ? ਜਗਜੀਤ ਸਰੂਪ। ਉੱਠ ਕੇ ਬੈਠੋ ਇੱਥੇ, ਉੱਠ ਕੇ ਬੈਠੋ, ਉੱਠ ਕੇ ਬੈਠੋ। ਕਿਉਂ, ਕੀ ਹੋਇਆ?
ਘਰ ਕਿੱਥੇ ਤੁਹਾਡਾ? ਕਿੱਥੇ ਪਿੱਛੇ? ਸਤਿ ਸ਼੍ਰੀ ਅਕਾਲ ਵੀਰੇ, ਇੱਥੋਂ ਦੇ ਲੋਕਲ ਹੀ?
ਆਪਣੇ ਇੱਥੇ ਪਿੱਛੇ ਰਹਿੰਦੇ ਸੀ ਪਹਿਲੇ, ਸਾਲ ਕੁ ਹੋ ਗਿਆ ਇੱਥੇ ਹੀ ਹੈ। ਅਸੀਂ ਕੀਤੇ ਤੁਹਾਡੇ ਵੈਲਫੇਅਰ ਫੋਨ, ਉਸ ਤੋਂ ਬਾਅਦ ਗਏ ਨਹੀਂ, ਪੈਗ ਪੁਗ ਲਾਉਂਦੇ ਥੋੜ੍ਹਾ ਜਿਹਾ।
ਹਾਂ, ਸ਼ਰਾਬ ਜ਼ਿਆਦਾ ਪੀਂਦੇ।
ਉਸ ਤੋਂ ਸਿਵਲ ਵੀ ਭੇਜਿਆ ਸੀ, ਹੁਣ ਤਾਂ ਜਮਾ ਹੀ ਰਹਿ ਗਿਆ ਕੰਮ ਇਹਨਾਂ ਦਾ।
ਅੱਛਾ, ਇਹਦਾ ਪਰਿਵਾਰ ਹੈਗਾ?
ਇਹਨਾਂ ਦਾ ਕੋਈ ਭਰਾ ਸੀਗਾ, ਉਹ ਕਹਿੰਦੇ ਪ੍ਰਾਪਰਟੀ ਦਾ ਰੌਲਾ ਸੀਗਾ, ਛੱਡ ਗਿਆ ਇਹਨਾਂ ਨੂੰ।
ਅੱਛਾ
ਪੈਨਸ਼ਨ ਪੁਨਸ਼ਨ ਆਉਂਦੀ ਹੈ, ਹੁਣ ਤਾਂ ਜਮਾ ਹੀ ਰਹਿ ਗਏ। ਅੱਗੇ ਤਾਂ ਮਾਰਕੀਟ ਧਿਆਨ ਰੱਖਦੀ ਸਾਰੀ, ਹੁਣ ਥੋੜ੍ਹਾ ਖਰਾਬ ਹੁੰਦਾ।
ਅੱਛਾ, ਸਾਲ ਤੋਂ ਇੱਥੇ ਸੌਂਦਾ,
ਸਾਰੇ ਪਹਿਲੇ ਉੱਥੇ ਅਸੀਂ ਹਰ ਜਗ੍ਹਾ ਜਾਂਦੇ ਨਹੀਂ, ਇਹਨਾਂ ਨੂੰ ਭੇਜਦੇ ਆ ਕਿਤੇ ਕਿਸੇ, ਜਿਵੇਂ ਤੁਹਾਡੀ ਉਹ society ਹੈ ਹੋਰ ਹੈ, ਜਾਂਦੇ ਨਹੀਂ, ਜਦੋਂ ਫੋਨ ਕਰਦੇ ਆ ਇੱਧਰ ਉੱਧਰ ਹੋਇਆ।
ਹੁਣ ਤਾਂ ਹਾਲਤ ਹੀ ਬਹੁਤ ਮਾੜੀ ਹੈ।
ਹੁਣ ਤਾਂ ਬਹੁਤ ਮਾੜੀ ਹੈ ਬਾਈ। ਇਹ ਤਾਂ ਦੇਖੀ ਅੱਜ 4-5 ਦਿਨ ਪਹਿਲੇ ਉੱਧਰ ਸੀਗੇ, ਦਵਾਈਆਂ ਦਵਾਈਆਂ ਲੈ ਦਿੰਦੇ, ਆਂਢ ਗੁਆਂਢ ਟੀਕੇ ਟੂਕੇ ਲਵਾ ਦਿੰਦੇ, ਉਸ ਤੋਂ ਬਾਅਦ ਫਿਰ ਰਹਿ ਜਾਂਦੇ। ਸਾਲ ਪਹਿਲੇ ਵੀ ਕੀਤੇ ਤੁਹਾਡੇ ਫੋਨ, ਤਾਂ ਉਦੋਂ ਵੀ ਨਹੀਂ ਗਏ, ਇੱਧਰ ਉੱਧਰ ਹੋ ਗਏ 10 ਦਿਨ 15 ਫਿਰ ਤਾਂ ਸਿਵਲ ਵੀ ਭੇਜਿਆ ਸੀਗਾ, ਗਏ ਨਹੀਂ।
ਹੂੰ, ਲੱਭੇ ਨਹੀਂ ਉਦੋਂ,
ਪੈਗ ਪੁਗ ਰਾਤ ਲਾਉਂਦੇ ਆ, ਜਿਵੇਂ ਲੋਕੀ ਰੋਟੀ ਸਵੇਰੇ ਵੀ ਰੋਟੀ ਰੋਕ ਦੇ ਜਾਂਦੇ ਆ ਸਭ ਕੁਛ।
ਸਵੇਰੇ ਪੀਣ ਲੱਗ ਜਾਂਦਾ।
ਪਰ ਹੁਣ ਨਹੀਂ ਪੀਣ ਜੋਗਾ ਰਿਹਾ।
ਹੁਣ ਬਿਲਕੁਲ ਗਿਆ ਜੀ, ਹੁਣ ਸਰੀਰ ਜਮਾਂ ਹੀ।
ਇਹਦੇ ਭਰਾ ਭਰੂ ਦਾ ਕੁਝ ਪਤਾ ਵੀਰੇ?
ਨਹੀਂ।
ਕਹਿੰਦੇ ਇੱਥੇ ਘਰ ਆ ਉਹਨਾਂ ਨਾਲ।
ਉਹ ਯਾਰ ਹੈ ਨਹੀਂ ਬਾਈ, ਹੈਗਾ ਘਰ ਉਧਰ ਹੀ ਆ, ਪਰ ਉਹਨਾਂ ਨੇ ਜਿਵੇਂ ਕੱਢਿਆ ਹੋਇਆ ਕੁਝ ਹੈ ਨਹੀਂ। ਅਸੀਂ ਪੁੱਛਿਆ ਸੀ ਲਾਸਟ ਵਾਰ, ਕੋਈ ਹੈ?
ਹੂੰ
ਉਹ ਕਹਿੰਦੇ ਮੇਰਾ ਘਰ ਦੱਬ ਲਿਆ। ਅਸੀਂ ਕਿਹਾ ਚਲੋ ਨਾਲ, ਫਿਰ ਰਾਹ ਨੇ ਕੋਈ ਦੱਸਿਆ ਨਹੀਂ ਇਹਨਾਂ।
ਹੂੰ, ਇਹਦੇ ਫੈਮਿਲੀ ਦਾ ਕਹਿੰਦੇ ਕੋਈ ਆਉਂਦਾ ਨਹੀਂ?
ਕੋਈ ਨਹੀਂ ਬਾਈ, ਹਾਂ ਕੋਈ ਨਹੀਂ।
ਨਹੀਂ, ਕੋਈ ਨਹੀਂ।
ਮਾਰਕੀਟ ਵਾਲੇ ਕਦੇ ਉੱਥੇ ਸੋ ਗਈ ਪਹਿਲੇ, ਫਿਰ ਉਹ ਦੁਕਾਨ ਬਣ ਗਈ, ਇੱਧਰ ਆ ਗਏ, ਫਿਰ ਇੱਧਰ ਆ ਗਏ।
ਕੋਈ ਨਾ ਕੋਈ ਰੋਟੀ ਦੇ ਜਾਂਦਾ ਸੀ ਅੱਗੇ, ਖਾ ਲੈਂਦਾ ਸੀ, ਮੁੰਡਾ ਸਵੇਰੇ ਦਾਰੂ ਪੀਣ ਲੱਗ ਜਾਂਦਾ ਸੀ।
ਹੂੰ, ਪੈਸਾ ਕਿੱਥੋਂ ਆਉਂਦਾ ਸੀ ਫਿਰ?
ਪੈਨਸ਼ਨ ਲੱਗੀ ਹੋਈ ਸੀ ਇਹਨੂੰ।
ਕਾਹਦੀ?
ਪੈਸੇ ਮੰਗਦੇ ਵੀ ਆ ਬਾਈ, ਜਿਵੇਂ ਕਹਿੰਦਾ ਰੋਟੀ ਖਵਾ ਦਿਓ
ਪੈਨਸ਼ਨ ਲੱਗੀ ਹੋਈ ਸੀ ਇਹਨੂੰ, ਪੈਨਸ਼ਨ ਲੈ ਕੇ ਆਉਂਦਾ ਸੀ।
ਕੋਈ ਇਹਦੇ ਭਰਾ ਦਾ ਕੋਈ ਮਾੜਾ ਮੋਟਾ ਲਿੰਕ ਕਿਤੋਂ ਪਤਾ ਕਰ ਦਿਓ ਜੀ, ਮਾੜਾ ਮੋਟਾ ਤਾਂ।
ਕੋਈ। ਅਸੀਂ ਗਏ ਸੀ ਇੱਕ ਵਾਰ, ਕਹਿੰਦਾ ਇੱਥੇ ਕਿਤੇ ਘਰ ਹੈ, ਪਰ ਉਹ ਕੋਈ ਆਇਆ ਹੀ ਨਹੀਂ।
ਹੂੰ, ਕਿੱਥੇ ਦਾ ਘਰ ਸਾਨੂੰ ਦੱਸ ਦਿਓ, ਅਸੀਂ ਜਾ ਆਉਂਦੇ ਉੱਥੇ।
ਅਗਲਾ ਕਹਿੰਦਾ ਸਾਨੂੰ ਜਾਣ। ਉਹ ਕਾਰ ਨਗਰ ਕਹਿੰਦੇ ਸੀਗੇ, ਪਰ ਉਹਨਾਂ ਉਹ ਤਾਂ ਵੇਚ ਬੂਚ ਗਏ ਸਾਰਾ ਕੁਝ।
ਹੂੰ।
ਹੂੰ,
ਤੇ ਕਹਿੰਦੇ ਸੀ ਸਾਡਾ, ਪਰ ਉਹ ਤਾਂ ਵੇਚ ਬੂਚ ਗਏ ਸਾਰੇ। ਕਹਿੰਦਾ ਮੇਰਾ ਭਰਾ ਵਾ ਜਾਂ ਕੁਛ ਕਹਿ ਰਿਹਾ ਵੀ।
ਬਾਪੂ, ਓ ਬਾਪੂ, ਬਾਪੂ ਰਣਜੀਤ, ਬਾਪੂ, ਬਾਪੂ, ਕੀ ਹੋਇਆ ਤੈਨੂੰ? ਉੱਠ ਕੇ ਬੈਠ, ਉੱਠ ਕੇ ਬੈਠ।
ਹਾਂ, ਮਰ ਗਿਆ।
ਓ ਬਾਪੂ ਉੱਠ ਕੇ ਬਹਿ ਜਾ ਯਾਰ। ਹਾਂ ਦੱਸ ਕੀ ਹੋਇਆ ਤੈਨੂੰ? ਕੀ ਨਾਮ ਆ ਤੇਰਾ ਬਾਪੂ? ਤੇਰਾ ਨਾਂ ਕੀ ਆ?
ਆ ਜੀ।
ਜਗਜੀਤ।
ਆ
ਜਗਜੀਤ ਪੂਰਾ ਨਾਮ ਕੀ ਹੈ ਪੂਰਾ?
ਆ ਜਗਦੀਸ਼।
ਜਗਜੀਤ ਕੀ ਸ਼ਰਮਾ ਕਿ ਕੌਣ?
ਆ ਇੱਕ ਮਿੰਟ।
ਜਗਜੀਤ ਕੌਣ?
ਹਾਂ।
ਜਗਜੀਤ ਸ਼ਰਮਾ ਕੀ ਆ ਸਹੀ?
ਆ
ਸਰੂਪ ਕੌਣ ਆ? ਸਰੂਪ ਕੇਵਲ ਸਰੂਪ ਕੌਣ ਆ ਬਾਪੂ?
ਹਾਂ।
ਕੇਵਲ ਸਰੂਪ ਕੌਣ ਆ?
ਹਾਏ ਮੈਂ
ਤੂੰ ਹੀ ਆ? ਤੇਰੇ ਭਰਾ ਦਾ ਕੀ ਨਾਂ?
ਜਗਦੀਸ਼ ਸ਼ਰਮਾ। ਹਾਏ।
ਭਰਾ ਦਾ ਨਾਂ?
ਹਾਂ।
ਤੇਰੇ ਭਰਾ ਦਾ ਕੀ ਨਾਂ?
ਆ ਪਾਣੀ।
ਪਾਣੀ ਪੀਣਾ?
ਆ ਪਾਣੀ।
ਪਾਣੀ ਲਿਆ ਕੇ ਦਿਓ ਕਾਕਾ ਭੱਜ ਕੇ ਗੱਡੀ ਚੋਂ।
ਆ ਪਾਣੀ।
ਹਾਏ। ਆ ਪਾਣੀ।
ਪਾਣੀ ਦਿੰਨੇ ਆ, ਦਿੰਨੇ ਆ ਪਾਣੀ,
ਆ ਪਾਣੀ।
ਦਿੰਨੇ ਆ ਪਾਣੀ ਦਿੰਨੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੁਸੀਂ ਮੱਖੀਆਂ ਦੇਖੋ ਜੀ, ਕਿਵੇਂ
ਆ ਆ ਪਾਣੀ ਦੇ ਦੇ। ਆ ਪਾਣੀ ਦੇ ਦੇ।
ਇੱਕ ਇਨਸਾਨ ਜਾਨਵਰ ਤੋਂ ਵੀ ਬਦਤਰ ਜ਼ਿੰਦਗੀ ਜਿਉ ਰਿਹਾ, ਜਾਨਵਰ ਤੋਂ ਵੀ ਬਦਤਰ।
ਹਾਏ।
ਪਾਣੀ ਪੀ ਲੈ ਬਾਪੂ, ਬਾਪੂ ਪਾਣੀ ਪੀ ਲਾ, ਪਾਣੀ ਪੀ ਲੈ ਬਾਪੂ, ਪਾਣੀ ਪਾਣੀ ਪੀ ਲੈ ਬਾਪੂ, ਪਾਣੀ ਤਾਂ ਪੀ ਲੈ। ਲੈ ਬਾਪੂ ਪਾਣੀ ਪੀ ਲੈ ਥੋੜਾ।
ਹਾਂ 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 ਹਾਂ।
ਬਾਪੂ ਕੀ ਹਾਲ ਕਰੀ ਫਿਰਦਾ, ਸ਼ਰਾਬ ਪੀ ਪੀ ਕੇ ਕੀ ਹਾਲ ਕੀਤਾ ਇਹ
ਆ ਠੀਕ ਹੈ। ਆ ਇੱਕ ਮਿੰਟ।
ਹੈ ਬਾਪੂ?
ਹਾਏ।
ਸ਼ਰਾਬ ਪੀ ਪੀ ਕੇ ਕੀ ਹਾਲ ਕੀਤਾ
ਹਾਏ। ਹਾਏ।
ਹੈ ਬਾਪੂ? ਸ਼ਰਾਬ ਨਾਲ ਕੀ ਹਾਲ ਕੀਤਾ ਪਿਆ? ਸਾਰੀ ਸਕਿਨ ਗਲੀ ਪਈ ਆ ਖਾਜ ਪੈ ਪੈ ਕੇ, ਕਿਵੇਂ ਜ਼ਖਮ ਹੋਏ ਪਏ ਆ ਹੈ ਬਾਪੂ?
ਹਾਏ।
ਓ ਬਾਪੂ, ਬਾਪੂ ਆ ਲੈਟਰੀਨ ਵਿੱਚੇ ਹੀ ਹੋਈ ਆ, ਜਿਵੇਂ ਸਾਰੀ ਟੱਟੀ ਹੋਈ, ਸਮੈਲ ਕਿੰਨੀ ਗੰਦੀ ਮਾਰਦੀ ਆ। ਓ ਜਗਜੀਤ ਬਾਬੇ, ਜਗਜੀਤ, ਜਗਜੀਤ ਬਾਬੇ, ਓ ਬਾਬੇ ਜਗਜੀਤ, ਤੇਰਾ ਭਰਾ ਕਿੱਥੇ ਰਹਿੰਦਾ?
ਅੱਛਾ। ਆ ਇੱਕ ਮਿੰਟ।
ਕਿੱਥੇ ਰਹਿੰਦਾ ਭਰਾ?
ਅੱਛਾ ਜੀ।
ਭਰਾ ਕਿੱਥੇ ਰਹਿੰਦਾ?
ਅੱਛਾ।
ਜਗਜੀਤ ਸਿੰਘ,
ਹਾਏ।
ਓ ਜਗਜੀਤ ਸਿੰਘ, ਕਿੱਥੇ ਰਹਿੰਦਾ ਭਰਾ?
ਅੱਛਾ ਜੀ।
ਭਰਾ ਕਿੱਥੇ ਰਹਿੰਦਾ?
ਅੱਛਾ।
ਭਰਾ ਕਿੱਥੇ ਰਹਿੰਦਾ?
ਚੰਦਨ ਨਗਰ ਰਹਿੰਦਾ ਬਾਈ, ਚੰਦਨ ਨਗਰ।
ਅੱਛਾ।
ਚੰਦਰ ਨਗਰ ਰਹਿੰਦਾ ਜੀ।
ਹਾਂ, ਚੰਦਨ ਨਗਰ। ਇਹਨੂੰ ਇਹ ਬੋਲ ਨਹੀਂ ਪਾ ਰਿਹਾ, ਇਹਨੂੰ ਨੰਬਰ ਵੀ ਪਤਾ ਆਪਣੇ ਭਰਾ ਦਾ ਕਿੱਥੇ ਹੈ।
ਤੁਹਾਡਾ ਨੰਬਰ ਤੁਹਾਨੂੰ ਪਤਾ ਕਿਸੇ ਨੂੰ ਨੰਬਰ ਜੀ ਉਹਦਾ?
ਹਾਂਜੀ।
ਉਹਦਾ ਨੰਬਰ ਪਤਾ ਕਿਸੇ ਨੂੰ ਭਰਾ ਦਾ?
ਨਹੀਂ, ਨੰਬਰ ਨਹੀਂ, ਨੰਬਰ ਕਿਸੇ ਨੂੰ ਨਹੀਂ ਪਤਾ, ਇਹਨੂੰ ਪਤਾ। ਉਹ ਯਾਰ ਚੁੱਪ ਕਰ 2 ਮਿੰਟ, ਗੱਲ ਤੇ ਕਰਨ। ਇਹਦੀ ਮੈਂ ਹੀ ਵੀਡੀਓ ਬਣਾ ਕੇ ਭੇਜੀ ਭਾਈ ਤੇ।
ਬਾਪੂ ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਜੀ ਕਾਲਾ ਜੀ।
ਕਾਲਾ। ਇਹਦਾ ਨਾਮ ਵੀ ਕਾਲਾ।
ਮੈਂ ਵੀਡੀਓ ਬਣਾ ਕੇ ਭੇਜੀ, ਬੜਾ ਬੁਰਾ ਹਾਲ।
ਹਾਏ।
ਤੇ ਦੋ ਵਾਰੀ ਭੇਜੀ, ਦੂਸਰੀ ਵਾਰੀ ਹੁਣ ਤੁਸੀਂ ਆ ਗਏ ਤਾਂ ਵਧੀਆ।
ਚਲੋ।
ਪਹਿਲੇ ਵੀ ਵਾਰੀ ਭੇਜੀ ਪਰ ਕੰਮ ਹੋਇਆ ਨਹੀਂ। ਤੇ ਇਹਦੀ ਹਾਲਤ ਬਹੁਤ ਖਰਾਬ ਹੈ। ਚੰਦਨ ਨਗਰ ਇਹਦੇ ਭਰਾ ਦੀ ਕੋਠੀ ਹੈ। ਉਹਦਾ ਭਰਾ ਬਹੁਤ ਸ਼ਾਹੂਕਾਰ ਹੈ, ਕਰੋੜਪਤੀ ਹੈ, ਪਰ ਹੁਣ ਪਤਾ ਨਹੀਂ ਘਰ 'ਚ ਕਈ ਗੱਲਾਂ ਹੁੰਦੀਆਂ, ਕਿੱਦਾਂ ਦੇ ਹਾਲਾਤ, ਇਹਦੀਆਂ ਆਦਤਾਂ ਮਾੜੀਆਂ ਹੀ ਜਾਂ ਪਤਾ ਨਹੀਂ ਉਹਨਾਂ ਨੇ ਇਹਨਾਂ ਨੂੰ ਨਜਾਇਜ਼ ਕੀਤੀ।
ਹਾਏ। ਹਾਏ।
ਇੱਥੇ ਹੀ ਰਹਿੰਦਾ, ਕਿੰਨੇ ਸਾਲ ਹੋ ਗਏ ਹੁਣ। ਹਾਲਤ ਇਹਦੀ ਇੰਨੀ ਖਰਾਬ ਹੈ ਕਿ ਮਰਨ ਦੇ ਕੰਢੇ ਤੇ ਆ ਬਸ।
ਬਾਪੂ ਬਾਪੂ, ਓ ਬਾਪੂ,
ਰੋਟੀ ਇਹ ਖਾਂਦਾ ਨਹੀਂ, ਮਤਲਬ ਕਿ ਇਹ ਸ਼ਰਾਬ ਨੀਟ ਪੀ ਪੀ ਕੇ ਨਾ ਇਹਦਾ ਖਰਾਬ ਹੋਇਆ ਕੰਮ। ਹੁਣ ਸ਼ਰਾਬ ਪੀਂਦਾ ਸੀਗਾ, ਹੁਣ ਨਹੀਂ ਪੀ ਰਿਹਾ।
ਸ਼ਰਾਬ ਹੀ ਪੀ ਜਾਂਦਾ ਵਾ,
ਜਿੰਨੇ ਦੇਰ ਤੋਂ ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਹੁਣ ਤਾਂ ਤੁਰਨ ਜੋਗਾ ਵੀ ਨਹੀਂ ਰਿਹਾ।
ਤੁਰਨ ਜੋਗੇ ਕਿਡਨੀਆਂ ਡੈਮੇਜ ਹੋ ਗਈਆਂ ਜੀ, ਕਿਡਨੀਆਂ ਦੇ ਸਿਰ ਤੇ ਤਾਂ ਬੰਦਾ ਹੁੰਦਾ। ਸ਼ਰਾਬ ਕਿਡਨੀਆਂ ਬਸ ਖਰਾਬ ਕਰਤਾ। ਇਹ ਨੀਟ ਪੀਂਦਾ ਸੀਗਾ। ਇਹ ਪੈਨਸ਼ਨ ਇਹਦੀ ਆਉਂਦੀ ਬੈਂਕ 'ਚ, ਜਮਨਾ ਨਗਰ ਦੀ ਪੈਨਸ਼ਨ ਆਉਂਦੀ ਹੈ, ਬੁਢਾਪਾ ਪੈਨਸ਼ਨ ਹੀ ਆਉਂਦੀ ਇਹਦੀ।
ਕਾਹਦੀ ਪੈਨਸ਼ਨ ਆ? ਉਹ ਤਾਂ 1500 ਰੁਪਈਆ ਹੋਊਗਾ।
3000 ਰੁਪਏ ਆਉਂਦੀ ਹੈ। ਹੁਣ ਉਹ ਵੀ ਇਹ ਹੁਣ ਤੁਰਨ ਜੋਗਾ ਨਹੀਂ ਹੈਗਾ ਤੇ ਕਿੱਥੋਂ ਜਾਊਗਾ ਲੈਣ ਪੈਨਸ਼ਨ? ਉਹਦੇ ਨਾਲ ਚਲੋ ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ ਜੀ। ਇਹ ਤੇ ਵੈਸੇ ਵੀ ਕਿਤੇ ਜਾਂਦਾ ਨਾ, ਰੋਟੀ ਢਾਬੇ ਢੁੱਬੇ ਵਾਲੇ ਦੇ ਦਿੰਦੇ ਆ, ਪਰ ਹੁਣ ਇਹਦੀ ਨਾ ਹਾਲਤ ਖਰਾਬ ਹੈ ਤੁਹਾਡੇ ਸਾਹਮਣੇ ਹੀ।
ਕਿੰਨੇ ਕੁ ਟਾਈਮ ਤੋਂ ਵੀਰੇ ਇੱਥੇ ਇਹ?
ਇਹ ਜ਼ਿਆਦਾ 1.5-2 ਸਾਲ ਹੋ ਗਏ ਜੀ, ਮੰਗ ਮੰਗ ਕੇ ਗੁਜ਼ਾਰਾ ਕਰਦਾ ਸੀਗਾ ਜੀ। ਦੇਖੋ ਜੀ, ਹੁਣ ਉਹਦੀ ਹਾਲਤ ਏਦਾਂ ਹੀ, ਉੱਤੋਂ ਗਰਮੀ ਦਾ ਮੌਸਮ ਆ ਰਿਹਾ, ਬੁੱਢਾ ਸਰੀਰ ਹੈ, ਫਿਰ ਇਹਨੂੰ ਕੋਈ ਬਿਮਾਰੀ ਹੈਗੀ ਹੈ, ਦਵਾਈ ਚੱਲਦੀ ਹੈ। ਇਹ ਦਵਾਈ ਹੁਣ ਛੱਡਣ ਕਰਕੇ, ਸ਼ਰਾਬ ਪੀਣ ਕਰਕੇ ਤਾਂ ਹੋ ਗਿਆ ਕੰਮ ਖਰਾਬ।
ਹੱਡੀ ਸਾਰੀ ਰੀੜ੍ਹ ਦੀ ਹੱਡੀ ਕਿਵੇਂ ਬਾਹਰ ਆਈ ਪਈ ਹੈ।
ਭਾਈ ਵਿੱਚੇ ਕਰਦਾ, ਜਦੋਂ ਤੁਰਿਆ ਫਿਰਿਆ ਜਾਂਦੇ, ਟੱਟੀ ਪਿਸ਼ਾਬ ਦਾ ਵਿੱਚੇ ਹੀ ਕਰਦਾ।
ਓ waheguru ਜੀ। ਦੇਖੋ ਜੀ, ਅੱਜ ਦਾ ਇਨਸਾਨ ਕਿਹੜੇ ਹਾਲਾਤਾਂ ਨੂੰ ਪਹੁੰਚ ਗਿਆ। ਇੱਥੇ ਵੀਰ ਹੁਣੀ ਦੱਸਦੇ ਆ ਵੀ ਇਹਦਾ ਭਰਾ ਵੀ ਰਹਿੰਦਾ ਇੱਥੇ ਨੇੜੇ। ਕਿੰਨੇ ਨੰਬਰ ਕੋਠੀ ਦੱਸੀ ਆ?
2061 ਚੰਦਨ ਨਗਰ ਆ, ਨੇੜੇ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ।
2061 ਚੰਦਨ ਨਗਰ। ਕਰੋੜਾਂਪਤੀ ਆ ਕਹਿੰਦੇ ਭਰਾ। ਚਲੋ ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਕਰਮ ਇਹਦੇ ਮਾੜੇ ਆ ਜਾਂ ਲੱਛਣ ਇਹਦੇ ਮਾੜੇ ਆ। ਬਾਈ ਹੁਣੀ ਦੱਸਦੇ ਆ ਵੀ ਸ਼ਰਾਬ ਹੀ ਪੀ ਜਾਂਦਾ, ਨੀਟ ਹੀ ਪੀਂਦਾ, ਪਊਆ ਲੈ ਲਿਆ, ਮੂੰਹ ਨੂੰ ਲਾਇਆ, ਪੀ ਕੇ ਬਾਕੀ ਸਿੱਟਤਾ। ਮੰਗ ਮੰਗ ਕੇ ਲੋਕਾਂ ਤੋਂ ਪੈਸੇ, ਰੋਟੀ ਦੇ ਨਾਂ ਤੇ ਪੈਸੇ ਇਕੱਠੇ ਕਰੀ ਜਾਣ ਤੇ ਸ਼ਰਾਬ ਪੀ ਜਾਣੀ। ਹੁਣ ਜਿੰਨਾ ਟਾਈਮ ਤਾਂ ਹੱਡ ਪੈਰ ਚੱਲਦੇ ਸੀ, ਸ਼ਰਾਬ ਪੀ ਗਿਆ, ਚੱਲੀ ਜਾਂਦਾ ਸੀ। ਹੁਣ ਇੱਕ ਮਹੀਨੇ ਤੋਂ ਇੱਥੇ ਪਿਆ ਨਰਕ ਵਰਗੇ ਹਾਲਾਤਾਂ ਦੇ ਵਿੱਚ। ਹੁਣ ਐਸੀ ਕੰਡੀਸ਼ਨ ਦੇ ਵਿੱਚ ਬੰਦੇ ਦੀ ਜਦੋਂ ਸਾਨੂੰ ਵੀਡੀਓ ਆਉਂਦੀ ਆ, ਅਸੀਂ ਵੈਰੀਫਾਈ ਕਰਾਉਂਦੇ ਆ। ਸਾਡੇ ਟੀਮ ਦੇ ਮੈਂਬਰ ਸ਼ੈਂਪੀ ਖੜਾ ਵੀਰ ਸਾਡਾ ਭਰਾ, ਇਹਦੀ ਡਿਊਟੀ ਲਾਈ, ਬੱਬਲ ਦੀ ਲਾਈ, ਉਹ ਵੀ ਦੇਖ ਕੇ ਗਿਆ ਵੀ ਬਾਪੂ ਦੀ ਹਾਲਤ ਮਾੜੀ ਆ। ਅਸੀਂ ਵੀ ਤਖਤ ਸ੍ਰੀ ਪਟਨਾ ਸਾਹਿਬ ਗਏ ਹੋਏ ਸੀ ਦਰਸ਼ਨਾਂ ਵਾਸਤੇ, ਅੱਜ ਸਵੇਰੇ ਤੜਕੇ ਹੀ ਆਏ ਆ ਤੇ ਬਾਪੂ ਜੀ ਦੀ ਹਾਲਤ ਨੂੰ ਦੇਖ ਕੇ ਹੁਣ ਅਸੀਂ ਲੈਣ ਆਏ ਆ ਇੱਥੇ। ਹਾਲਾਂਕਿ ਮੂੰਹੋਂ ਮੂੰਹੀ ਸਾਰੇ ਲੋਕ ਕਹਿੰਦੇ ਵੀ ਇਹ ਸ਼ਰਾਬ ਪੀਂਦਾ ਸੀਗਾ, ਸ਼ਰਾਬ ਪੀਣ ਕਰਕੇ ਇਹਦੇ ਆ ਹਾਲਾਤ ਬਣੇ ਆ, ਵੀ ਇਹਨੇ ਆਪਦੇ ਆਪ ਕੁਹਾੜਾ ਮਾਰਿਆ। ਪਰ ਸਾਡਾ ਫਰਜ਼ ਆ ਵੀ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਇਹ ਤਾਂ ਫੇਰ ਸਾਡਾ ਆਪਣਾ ਦੁਸ਼ਮਣ ਤਾਂ ਹੈ ਨਹੀਂਗਾ ਇਹ। ਤੇ ਚਲੋ ਇਹਦੇ ਮਾੜੇ ਕਰਮ ਸੀ ਜੋ ਇਹਨੇ ਕੀਤੇ, ਸ਼ਰਾਬ ਪੀਂਦਾ ਸੀ, ਜੋ ਕਰਦਾ ਸੀ, ਅੱਜ ਇਹ ਭੁਗਤ ਵੀ ਰਿਹਾ ਉਸ ਚੀਜ਼ ਨੂੰ। ਪਰ ਅਸੀਂ ਆਪਣੇ ਬਾਪ ਸਮਾਨ ਇਸ ਬਜ਼ੁਰਗ ਨੂੰ, ਜਿਹਦਾ ਨਾਮ ਜਗਜੀਤ ਸਿੰਘ, ਜਗਜੀਤ ਸਰੂਪ ਦੱਸਦਾ, ਤੇ ਆਪਣੇ ਭਰਾ ਦਾ ਨਾਂ ਕੇਵਲ ਸਰੂਪ ਦੱਸਦਾ। ਬਾਕੀ ਹਜੇ ਥੋੜਾ ਬੋਲਣ ਵਗੈਰਾ ਲੱਗ ਜਾਊਗਾ, ਪੂਰੀ ਗੱਲ ਦੱਸੂਗਾ। ਬਾਕੀ ਜਿਹੜੀਆਂ ਵੀਡੀਓ ਸਾਡੇ ਕੋਲ ਪੁਰਾਣੀਆਂ ਸੀ ਉਹ ਵੀ ਅਟੈਚ ਕੀਤੀਆਂ, ਪੂਰੀ ਵੀਡੀਓ ਦੇਖਿਓ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹਦਾ ਕੋਈ ਭੈਣ ਭਰਾ, ਇਹਦੇ ਮਾਮੇ ਮਾਸੀ ਦਾ ਧੀ ਪੁੱਤ, ਕੋਈ ਭੂਆ ਦਾ ਧੀ ਪੁੱਤ, ਕੋਈ ਦੋਸਤ ਮਿੱਤਰ ਕੋਈ ਤਾਂ ਹੋਊਗਾ ਜਿਹੜਾ ਇਹਨੂੰ ਜਾਣਦਾ ਹੋਊਗਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ।
ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਗਲਤੀਆਂ ਇਨਸਾਨ ਕਰਦਾ ਰਹਿੰਦਾ, ਗਲਤੀਆਂ ਦਾ ਪੁਤਲਾ। ਪਰ ਸਾਡਾ ਫਰਜ਼ ਹੈ, ਜੇ ਅਸੀਂ ਇਨਸਾਨ ਆ ਤਾਂ ਇਨਸਾਨੀਅਤ ਵੀ ਸਾਡੇ ਅੰਦਰ ਹੋਣੀ ਚਾਹੀਦੀ ਹੈ। ਅਸੀਂ ਇਹ ਨਹੀਂ ਕਹਿੰਦੇ ਇਹਦੇ ਘਰਦਿਆਂ ਨੂੰ ਵੀ ਆ ਕੇ ਲੈ ਜਾਵੋ, ਅਸੀਂ ਇਹਦੀ ਬਾਪੂ ਦੀ ਸੇਵਾ ਕਰ ਲਾਂਗੇ, ਸੰਭਾਲ ਕਰ ਲਾਂਗੇ। ਜਿੱਥੇ supneya da ghar 'ਚ 800 ਮੈਂਬਰ ਰਹਿੰਦੇ ਆ, ਉੱਥੇ ਇੱਕ ਬਾਪੂ ਸਾਡਾ ਹੋਰ ਸਹੀ, ਪਰ ਇਹਨੂੰ ਮਿਲ ਜਾਓ ਆ ਕੇ ਜਾਂ ਸਾਨੂੰ ਮਾੜੀ ਮੋਟੀ ਕੋਈ ਜਾਣਕਾਰੀ ਦੇ ਦਿਓ, ਬਾਪੂ ਹੈ ਕੌਣ ਆ, ਇਹਦੇ ਅੱਗੇ ਪਿੱਛੇ ਕੌਣ ਆ, ਕੋਈ ਹੈ। ਕੱਲ੍ਹ ਨੂੰ 19 21 ਕੋਈ ਗੱਲ ਹੁੰਦੀ ਹੈ, ਬਾਪੂ ਅਸੀਂ ਨਹੀਂ ਚਾਹੁੰਦੇ ਵੀ ਇਹਦਾ ਲਵਾਰਸ ਸੰਸਕਾਰ ਕੀਤਾ ਜਾਵੇ। ਅਸੀਂ ਚਾਹੁੰਦੇ ਆ ਵੀ ਇਹਦਾ ਪਰਿਵਾਰ ਆਵੇ ਸਾਹਮਣੇ, ਇਹਨੂੰ ਵੀ ਹੌਸਲਾ ਮਿਲੇ, ਥੋੜਾ ਤਕੜਾ ਹੋਵੇ, ਤੰਦਰੁਸਤ ਹੋ ਕੇ ਆਪਣਾ ਜਿੰਨਾ ਕੁ ਹੋਰ ਇਹਨੂੰ ਸਮਾਂ ਬਖਸ਼ਿਆ waheguru ਨੇ, ਇਹ ਬਤੀਤ ਕਰ ਸਕੇ। ਗਲਤੀਆਂ ਇਨਸਾਨ ਹੀ ਕਰਦੇ ਹੁੰਦੇ ਆ। ਚਲੋ ਜੇ ਇਹਨੇ ਕੀਤੀਆਂ ਵਾ ਆ, ਤੁਸੀਂ ਦੇਖ ਵੀ ਸਕਦੇ ਹੋ ਹਾਲਾਤ ਇਹਦੇ ਕੀ ਬਣੇ ਪਏ ਆ ਫਿਰ, ਹਨਾ। ਪਰ ਅਸੀਂ ਬਾਪੂ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਇੱਥੇ ਮਾਰਕੀਟ ਦੇ ਵਿੱਚ ਜੱਗੀ ਕਹਿੰਦੇ ਸਾਰੇ ਇਹਨੂੰ, ਜੱਗੀ ਜੱਗੀ ਦੇ ਨਾਂ ਤੇ। ਬਾਪੂ ਆਪਣਾ ਨਾਮ ਜਗਜੀਤ ਸਰੂਪ ਦੱਸਦਾ ਵਾ।
ਗੋਲ ਮਾਰਕੀਟ,
ਤੇ ਇਹ ਵੀਰੇ ਗੋਲ ਮਾਰਕੀਟ ਦਮੋਰੀਆ ਪੁਲ, ਅਸੀਂ ਲੁਧਿਆਣੇ ਖੜੇ ਆ ਜੀ, ਗੋਲ ਮਾਰਕੀਟ ਦਮੋਰੀਆ ਪੁਲ ਦੇ ਬਿਲਕੁਲ ਕੋਲੇ।
ਇਹ ਮਾਰਕੀਟ ਦਾ ਨਾਮ ਗੋਲ ਮਾਰਕੀਟ, ਦਮੋਰੀਆ ਪੁਲ।
ਇੱਥੇ ਸਾਨੂੰ ਵੀਡੀਓ ਆਉਂਦੀ ਹੈ। ਕਿੰਨਾ ਵੱਲੋਂ ਭੇਜੀ ਜਾਂਦੀ ਵੀਡੀਓ ਬੇਟਾ? ਕੀ ਕੀ ਨਾਂ ਤੁਹਾਡਾ ਜੀ?
ਮੈਂ ਭੇਜੀ ਸੀਗੀ। ਮੇਰਾ ਨਾਮ ਕਾਲਾ ਜੀ।
ਕਾਲੇ ਵੀਰ ਨੇ ਸਾਨੂੰ ਵੀਡੀਓ ਭੇਜੀ ਤੇ ਉਹ ਵੀਡੀਓ ਪਹਿਲਾਂ ਵੀ ਕਿਤੇ ਆਈ ਸੀ, ਇਹ ਵੀਰੇ ਹੁਣਾਂ ਨੇ ਦੱਸਿਆ ਸੀ।
ਹਾਂਜੀ ਹਾਂਜੀ।
ਉਦੋਂ ਅਸੀਂ ਪਤਾ ਕੀਤਾ ਸੀ, ਉਦੋਂ ਬਾਪੂ ਤੁਰਿਆ ਫਿਰਦਾ ਸੀ ਵਧੀਆ, ਤੇ ਸ਼ਾਮ ਨੂੰ ਮੰਨ ਲਓ ਬਾਪੂ ਇੱਥੇ ਪੈਸੇ ਇਕੱਠੇ ਕਰਕੇ ਸ਼ਰਾਬ ਪੀ ਲੈਂਦਾ, ਦਿਨੇ ਹੀ ਪੀ ਜਾਂਦਾ ਰਹਿੰਦਾ ਸੀ। ਤੇ ਉਸ ਟਾਈਮ ਫਿਰ ਅਸੀਂ ਬਾਪੂ ਦੀ ਮਦਦ ਨਹੀਂ ਸੀ ਕਰ ਸਕੇ, ਕਿਉਂਕਿ ਬਾਪੂ ਤੁਰਿਆ ਫਿਰਦਾ ਸੀ, ਸ਼ਰਾਬ ਪੀਣ ਵਾਲਾ ਬੰਦਾ ਸਾਡੇ ਕੋਲੇ ਨਹੀਂ ਟਿਕਦਾ। ਪਰ ਅੱਜ ਹਾਲਾਤ ਆ ਜਿਹੜੇ ਬਾਪੂ ਦੇ, ਉਹ ਤੁਹਾਡੇ ਸਾਹਮਣੇ ਆ ਵੀ ਅੱਜ ਤਾਂ ਪੀਣ ਜੋਗਾ ਕੀ ਬਹਿਣ ਜੋਗਾ ਵੀ ਨਹੀਂ ਰਿਹਾ। ਤੇ ਅੱਜ ਅਸੀਂ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆ।
ਹੁਣ ਤੇ ਇਹ ਹਾਲਾਤ ਹੋ ਗਏ, ਟੱਟੀ ਪਿਸ਼ਾਬ ਪਿੱਛੇ ਕਰ ਦਿੰਦਾ, ਤੁਰਨ ਫਿਰਨ ਦੀ ਨਾ ਬੋਲਣ ਦੀ ਸ਼ਕਤੀ ਹੈ ਨਹੀਂ, ਤੁਸੀਂ ਦੇਖ ਹੀ ਰਹੇ ਹੋ।
ਹੂੰ ਹੂੰ ਹੂੰ
ਬਾਕੀ ਅਸੀਂ ਕਹਿੰਦੇ ਮੈਂ ਤਾਂ ਤਾਂ ਵੀਡੀਓ ਭਲਾ ਹੋ ਜੇ ਕਿ ਇੱਕ ਹੈ ਤਾਂ ਇਨਸਾਨ ਹੀ ਆ, ਚਲੋ ਇਨਸਾਨ ਤੇ ਇਨਸਾਨ ਹੀ ਹੁੰਦਾ ਜੀ।
ਨਹੀਂ ਚਲੋ ਧੰਨਵਾਦ ਬਾਈ।
ਮੈਂ ਫਿਰ ਦੋ ਵਾਰੀ ਭੇਜੀ, ਮੈਂ ਕਿਹਾ ਚਲੋ ਮੈਸੇਜ ਨਹੀਂ ਪਹੁੰਚਿਆ।
ਇੱਥੇ ਪਿਛਾ ਤੁਸੀਂ ਆਪਣਾ ਫਰਜ਼ ਨਿਭਾਇਆ ਜੀ, ਅਸੀਂ ਆਪਣਾ ਨਿਭਾ ਰਹੇ ਆ, ਬਾਕੀ ਕਰਮ ਉਹਦਾ।
ਹਾਂਜੀ ਹਾਂਜੀ, ਮੈਂ ਆਪਣਾ ਫਰਜ਼ ਨਿਭਾਤਾ ਜੀ।
ਹਾਂ, ਬਾਕੀ ਕੰਮ ਉਹਦਾ waheguru ਦਾ, ਹਨਾ।
ਬਾਕੀ ਜੀ ਉਹ ਗੁਰੂ ਰਾਮਦਾਸ ਜੀ ਕਿਰਪਾ ਹੋਵੇ, ਹੱਸਣ ਖੇਡਣ ਵੀ ਲੱਗ ਪੂਗਾ ਤੇ ਸਭ ਕੁਝ ਦੱਸੂਗਾ ਤੁਹਾਨੂੰ ਆਪ।
ਚਲੋ ਕੋਈ ਨਾ ਜੀ, ਮਹਾਰਾਜ ਮਿਹਰ ਕਰਨ।
ਅਜੇ ਵੀ ਨਾ ਬੋਲਣ ਦੀ ਥੋੜੀ
ਇਸ ਟਾਈਮ ਹਾਲਤ ਬਹੁਤ ਖਰਾਬ ਆ ਜੀ।
ਬਹੁਤ ਖਰਾਬ ਹੀ ਇਹਦੀ ਤੇ।
ਤੇ ਦਮੋਰੀਆ ਪੁਲ ਗੋਲ ਮਾਰਕੀਟ ਤੋਂ ਅਸੀਂ ਇਹ ਬਜ਼ੁਰਗ ਨੂੰ ਰੈਸਕਿਊ ਕੀਤਾ ਤੇ ਇਸ ਬਜ਼ੁਰਗ ਦੀ ਹਾਲਤ ਬਹੁਤ ਹੀ ਤਰਸਯੋਗ ਆ। ਮੱਖੀਆਂ ਬੈਠ ਰਹੀਆਂ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ, ਸਰੀਰ ਤੇ ਜ਼ਖਮ ਹੋਈ ਜਾਂਦੇ ਆ, ਹੱਡੀਆਂ ਦਾ ਪਿੰਜਰ ਬਣੀ ਜਾਂਦਾ ਬਾਪੂ ਪਿਆ। ਤੇ ਬਸ ਅਰਦਾਸ ਕਰਿਓ ਇਹ ਠੀਕ ਹੋ ਜਾਵੇ। ਇਹਦੇ ਕਰਮ ਇਹਦੇ ਨਾਲ ਆ, ਸਾਡੇ ਕਰਮ ਸਾਡੇ ਨਾਲ ਆ। ਅਸੀਂ ਆਪਣਾ ਕਰਮ ਕਰ ਰਹੇ ਹਾਂ, ਬਾਪੂ ਨੇ ਆਪਣਾ ਕੀਤਾ। ਤੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਦੋਸਤ ਮਿੱਤਰਾਂ ਨੂੰ ਬੇਨਤੀ ਆ, ਤੁਸੀਂ ਆਪਣਾ ਕਰਮ ਕਰਿਓ।
ਓ ਬਾਪੂ, ਥੱਲੇ ਉਤਰਿਆ, ਹਸਪਤਾਲ ਆ ਗਏ ਆਪਾਂ।
ਹਾਂ। ਹਾਂ।
ਹੈਂ ਬਾਪੂ, ਹਸਪਤਾਲ ਆ ਗਏ ਹਸਪਤਾਲ।
ਅੱਛਾ।
ਇਹ ਨਹੀਂ ਥੱਲੇ ਵਾਲਾ।
ਆ ਪਾਣੀ ਦੇ। ਆ।
ਬਾਪੂ ਜਗਦੀਸ਼, ਓ ਬਾਬੇ ਜਗਦੀਸ਼, ਆ ਲੈ ਪਾਣੀ ਪੀ, ਪਾਣੀ ਪੀ।
ਹਾਂ। ਆ ਪਾਣੀ ਦੇ।